ਹਾਂਜੀ ਮਿੱਤਰੋ, ਸਾਡੇ ਨਾ ਕਾਰ ਬਾਜ਼ਾਰ ਦੇ ਨੌਜਵਾਨ ਆਇਆ ਸੀਗਾ। ਵੈਸੇ ਤਾਂ ਉਹ ਕੰਮ ਲੈਣ ਆਇਆ ਸੀ ਸਾਡੇ ਕੋਲੋਂ ਵੀ ਮੈਨੂੰ ਰੱਖ ਲਓ, ਪਰ ਉਹਦਾ ਜਦੋਂ ਟੈਲੈਂਟ ਸੁਣਿਆ ਨਾ, ਉਹ ਮੁੰਡੇ ਸੁਣੀ ਜਾਂਦੇ ਆ, ਤੁਹਾਨੂੰ ਸੁਣਾ ਦਿੰਦੇ। ਬਹੁਤ ਸੋਹਣਾ ਗਾਉਂਦਾ, ਪਰ ਬਹੁਤ ਗਰੀਬ ਘਰੋਂ ਆ ਮੁੰਡਾ ਇਹ। ਤੇ ਆਹ ਗਾਈ ਜਾਂਦਾ, ਵੇਖੋ ਸਾਰੇ ਮੁੰਡੇ ਸੁਣੀ ਜਾਂਦੇ ਨੇ। ਤੇ ਆਹਾ, ਆਹ ਦੇਖ ਗਾਈ ਜਾਂਦਾ ਮੁੰਡਾ। ਬਾਈ ਮਾਈਕ ਲਾ ਲਾ।
ਸਾਰੇ ਆਪਦੇ ਹੀ ਵੈਰੀ ਬਣੇ ਬੈਠੇ, ਟਾਈਮ ਇਹੋ ਜਿਹਾ ਘੁਮਾਊਂ ਵੈਰੀ ਜ਼ਰੂਰ।
ਮੈਂ ਲਾਉਣਾ, ਮੈਂ
ਇੱਕ ਮੇਰਾ ਹੁਣ ਤੱਕ ਕਹੇ ਜਿੰਨਾ ਦੁਨੀਆ ਜਿੱਤੀ ਪੁੱਤ ਉਹ ਵੀ ਨਹੀਂ ਰਹੇ। ਟਾਈਮ ਦੀ ਕੀ ਗੱਲ, ਟਾਈਮ ਆਊਗਾ ਜ਼ਰੂਰ, ਪੱਕੀ ਹਿੰਡ ਤੇਰੇ ਯਾਰ ਦੀ ਪੁਗਾਊਗਾ ਜ਼ਰੂਰ। ਘਰ ਛੱਡੇ ਹੋਇਆਂ ਦਿਨ ਇਹੋ ਜਿਹੇ ਨੇ ਦੇਖੇ।
ਮਾੜਾ ਬੰਦ ਕਰ ਲੈ ਬਾਈ, ਗੱਲਬਾਤ ਕਰਦੇ ਆ, ਗੱਲਬਾਤ ਕਰਦੇ ਆ। ਬਾਈ ਕਿੱਥੋਂ ਜਾਗਿਆ ਇਹ ਟੈਲੈਂਟ? ਮਾਨਸਾ ਜ਼ਿਲ੍ਹੇ ਦਾ ਮੁੰਡਾ, ਪਰ ਮਾਨਸਾ ਮੁੰਡੇ ਜ਼ਿਲ੍ਹੇ ਦੇ ਜਮਾ ਅੱਤ ਹੀ ਕਰਾਉਂਦੇ ਹੁੰਦੇ ਨੇ। ਕਿੱਥੋਂ ਇਹ ਤੁਹਾਨੂੰ, ਕਿੱਥੋਂ, ਤੁਸੀਂ ਵੈਸੇ ਤਾਂ ਸਾਡੇ ਕੋਲ ਕੰਮ ਲੈਣ ਆਏ ਸੀ ਵੀ ਯਾਰ ਮੈਨੂੰ ਕੰਮ ਤੇ ਲਾ ਲਓ, ਹਨਾ? ਤੇ ਚਲੋ ਅਸੀਂ ਬੇਨਤੀ ਕਰਦੇ ਹਾਂ ਵੀ ਯਾਰ ਜਿਨ੍ਹਾਂ 'ਚ ਟੈਲੈਂਟ ਆ ਉਹਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ ਹੈ। ਜੇਕਰ ਆਪਾਂ ਮਦਦ ਨਹੀਂ ਕਰ ਸਕਦੇ ਤਾਂ ਸ਼ੇਅਰ ਜ਼ਰੂਰ ਕਰ ਸਕਦੇ ਹਾਂ। <clears throat> ਬਾਈ ਇਹ ਕਿਵੇਂ ਮਨ 'ਚ ਆਇਆ ਵੀ ਮੈਂ ਗਾਉਣੀ
ਬਸ ਸ਼ੁਰੂ ਤੋਂ ਹੀ ਸ਼ੌਂਕ ਆ ਬਈ ਲਿਖਣ ਦਾ, ਗਾਉਣ ਦਾ। ਪਹਿਲਾਂ ਤਾਂ ਲਿਖਣ ਦਾ ਹੀ ਸੀ ਇਕੱਲਾ, ਹੁਣ ਥੋੜਾ ਉਦੋਂ ਬਾਅਦ ਗਾਉਣ ਦਾ ਹੋ ਗਿਆ। ਇਸ ਬਚਪਨ ਤੋਂ ਹੀ ਹੈਗਾ ਬਸ। ਤੇ ਹੋ ਗਏ 10-12 ਸਾਲ ਬਾਈ ਲਿਖਦੇ।
ਕੰਮ ਧੰਦਾ ਹੈ ਨਹੀਂ ਸੀ, ਅੱਜ ਆ ਗਏ ਹੈ ਸਾਡੇ ਕੋਲ।
ਮੈਂ ਬਸ ਆ ਬਾਈ ਕੋਲ ਕੰਮ ਵਾਸਤੇ ਆਇਆ ਸੀ ਵੀ ਕੰਮ ਲਵਾ ਦਿਓ। ਤੇ
ਪਰ ਯਾਰ ਬਾਈ ਯਾਰ ਚੱਲੀ ਜਾਂਦੇ ਬਾਈ, ਚੱਲੀ ਜਾਂਦੇ, ਪਰ ਤੂੰ ਤਾਂ ਗਾਉਂਦਾ ਹੀ ਬਹੁਤ ਸੋਹਣਾ ਯਾਰ ਬਾਈ।
Thank you ਵੀਰੇ।
ਹੈਂ? ਤੇ ਸੁਣਾ ਦੇ ਫਿਰ ਕੋਈ, ਸੁਣਾ ਦੇ ਕੋਈ ਵਧੀਆ ਜਿਹਾ ਕੋਈ।
ਸੁਣਾਉਣਾ।
ਸੁਣਾ ਦੇ ਬਾਈ। ਲੈ ਆਪਦੀ ਬੀਟ ਬੂਟ ਜੀ ਕਰ ਲਾ ਫੁੱਲ ਬਾਈ, ਫੋਨ ਸਾਇਲੈਂਟ ਕਰ ਲਓ ਆਪਣੇ, ਆਹ ਮੁੰਡੇ ਖੜੇ ਨੇ ਸੁਣਨ ਵਾਲੇ।
ਬਹਿ ਕੇ ਗਾਵਾਂ ਬਾਈ ਯਾਰ?
ਬਾਈ ਬਹਿ ਜਾ, ਜਮਾ ਬਹਿ ਜਾ, ਕੋਈ ਨਹੀਂ, ਤੇਰੀ ਆਪਦੀ ਗੱਡੀ ਹੈ ਯਾਰ। ਆ ਬੈਠ ਯਾਰ, ਬੈਠ ਕੇ ਗਾ ਸਮਾਰ ਕੇ ਯਾਰ। ਯਾਰ ਮੇਰੇ ਕੰਨੀ ਥੋੜਾ ਜਿਹਾ ਝਾਕ ਲਈਂ ਚੰਗਾ ਬਾਈ ਬਣ ਕੇ।
This beat is available for sale.
ਹਾਏ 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 ਯਾਰ। ਹਾਂ, ਵੱਖਰੀ ਗੱਲ ਹੈ ਯਾਰ।
ਗੋਲੀਆਂ ਦੀ ਕਰ ਦਿੰਦੇ ਛਾਂ ਗੋਰੀਏ, ਕਿਹਨੂੰ ਐ ਚੁਕਾਉਣਾ ਦੱਸ ਨਾ ਗੋਰੀਏ। ਡੱਬ 'ਚ ਮੈਂ ਰੱਖਾਂ 12 ਵਾਲਾ ਥੁੰਨ ਕੇ, ਲੋਕ ਮਾੜੇ ਹੋ ਗਏ ਬਸ ਤਾਂ ਗੋਰੀਏ। ਦਿਨੇ ਦਿਨੇ ਰਹਿੰਦੇ ਆਂ ਚੁਬਾਰੇ 'ਚ ਕੁੜੇ, ਰਾਤੀਂ ਯਾਰ ਜ਼ਿਲ੍ਹੇ ਵਿੱਚੋਂ ਬਾਹਰ ਹੁੰਦੇ ਨੇ। ਤੇਰੇ ਨਾਲ ਹੁੰਦੀਆਂ ਸਹੇਲੀਆਂ ਕੁੜੇ, ਮੇਰੇ ਨਾਲ ਪਸਤੌਲਾਂ ਵਾਲੇ ਯਾਰ ਹੁੰਦੇ ਨੇ। ਤੇਰੇ ਨਾਲ ਹੁੰਦੀਆਂ ਸਹੇਲੀਆਂ ਕੁੜੇ, ਮੇਰੇ ਨਾਲ ਪਸਤੌਲਾਂ ਵਾਲੇ ਯਾਰ ਹੁੰਦੇ ਨੇ।
ਵਾਹ ਯਾਰ, ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਗਾਉਂਦਾ ਯਾਰ ਮੁੰਡਾ ਯਾਰ। ਬੜਾ ਯਾਰ ਬਾਈ, ਇਹ ਤਾਂ ਕੰਮ ਲੱਭਦਾ ਫਿਰਦਾ, ਇਹਦੇ ਕੋਲ ਤਾਂ ਗੁਣ ਹੀ ਬਹੁਤ ਵੱਡਾ ਯਾਰ। ਤੇਰੇ ਕੋਲ ਆਇਆ ਸੀ ਬਾਈ ਇਹ ਗੱਡੀਆਂ ਤੇ? ਠੀਕ ਹੈ। ਹਾਂਜੀ, ਸੁਣਾਓ ਅਗਲਾ ਪੈਰਾ।
This beat is available for sale.
Very ਮੂਹਰੇ ਲਾਈਟਾਂ ਮਾਰੇ ਗੱਡੀ ਗੋਰੀਏ, ਜੱਸੀ ਨੂੰ ਚੁਕਾਉਣਾ ਗੱਲ ਵੱਡੀ ਗੋਰੀਏ। ਪੈਦਲ ਦਿਮਾਗ ਤੋਂ ਇਹ ਚੱਲਿਆ ਨਹੀਂ, ਬਾਹਮਣ ਨੇ ਕੱਲ੍ਹ ਲੱਤ ਵੱਢੀ ਗੋਰੀਏ। ਵੱਡੇ ਵੈਲੀ ਜਿਹੜੇ ਬਾਹਲੀ ਅੱਤ ਚੱਕਦੇ, ਇੰਚ ਦੀ ਨੀ ਗੋਲੀ ਨਾਲ ਠਾਰ ਹੁੰਦੇ ਨੇ। ਤੇਰੇ ਨਾਲ ਹੁੰਦੀਆਂ ਸਹੇਲੀਆਂ ਕੁੜੇ, ਮੇਰੇ ਨਾਲ ਪਸਤੌਲਾਂ ਵਾਲੇ ਯਾਰ ਹੁੰਦੇ ਨੇ। ਤੇਰੇ ਨਾਲ ਹੁੰਦੀਆਂ ਸਹੇਲੀਆਂ ਕੁੜੇ, ਮੇਰੇ ਨਾਲ ਪਸਤੌਲਾਂ ਵਾਲੇ ਯਾਰ ਹੁੰਦੇ ਨੇ।
ਕਰ ਲੈ ਬਈ ਬੰਦ, ਕਰ ਲੈ ਬੰਦ। ਤੇ ਹਾਂਜੀ, ਸੁਣਾ ਦੇ ਵੀਰਾ।
ਤੇ ਆਪਾਂ ਆਪਣੀ ਕਾਰ ਤੇ ਲਵਾ ਲਏ ਬਾਈ।
ਸਾਡੇ ਮਾੜੇ ਟਾਈਮ ਕਿਹੜੇ ਆਉਂਦੇ ਰਹੇ ਘਰੇ, ਕਿਹੜੇ ਲੈਂਦੇ ਸੀ ਸਵਾਦ ਕੁੜੇ ਮੋੜਾਂ ਉੱਤੇ ਖੜੇ। ਚੁੱਪ ਕੀਤਾ ਭਾਣਾ ਮੰਨੀ ਬੈਠਾ ਰਿਹਾ ਬਿੱਲੋ, ਪਰ ਹੁਣ ਤੱਕ ਲੋਕਾਂ ਦੇ ਮੈਂ ਚਿਹਰੇ ਹੀ ਨੇ ਪੜ੍ਹੇ। ਦੁਨੀਆ ਨਹੀਂ ਘੁੰਮੀ ਪਰ ਘੁੰਮੂਗਾ ਜ਼ਰੂਰ, ਮੇਰੀ ਮਾਂ ਦੇ ਮੈਂ ਪੈਰ ਕਦੇ ਚੁੰਮੂਗਾ ਜ਼ਰੂਰ। ਹੁਣ ਸਾਲੇ ਆਪਦੇ ਹੀ ਵੈਰੀ ਬਣੇ ਬੈਠੇ, ਟਾਈਮ ਇਹੋ ਜਿਹਾ ਘੁਮਾਊਂ ਵੈਰੀ ਗੁੰਨੂਗਾ ਜ਼ਰੂਰ। ਇੱਕ ਗੱਲ ਬਾਪੂ ਮੇਰਾ ਹੁਣ ਤੱਕ ਕਹੇ, ਜਿਨ੍ਹਾਂ ਦੁਨੀਆ ਜਿੱਤੀ ਪੁੱਤ ਉਹ ਵੀ ਨਹੀਂ ਰਹੇ। ਟਾਈਮ ਦੀ ਕੀ ਗੱਲ, ਟਾਈਮ ਆਊਗਾ ਜ਼ਰੂਰ, ਪੱਕੀ ਹਿੰਡ ਤੇਰੇ ਯਾਰ ਦੀ ਪੁਗਾਊਗਾ ਜ਼ਰੂਰ। ਘਰ ਛੱਡੇ ਹੋਇਆਂ ਦਿਨ ਇਹੋ ਜਿਹੇ ਨੇ ਦੇਖੇ, ਜਿਹੜਿਆਂ ਨੇ ਲੈ ਲੈ ਸਵਾਦ ਹੱਥ ਸੇਕੇ। ਉਸ ਟਾਈਮ ਸਾਡੇ ਘਰੇ
ਬਸ ਬਾਈ, ਤੇਰੀ ਕਾਪੀ ਨਾ ਹੋ ਜਾਏ ਯਾਰ ਬਾਈ ਕੋਈ, ਰੋਕ ਲੈ ਕੇਰਾਂ ਬਾਈ ਯਾਰ ਨਾ, ਹਨਾ, ਮੈਂ ਯਾਰ ਤੁਹਾਨੂੰ ਇੱਕ ਚੀਜ਼ ਦਿਖਾਣਾ ਯਾਰ ਬਾਈ ਦੇ ਯਾਰ, ਦੇਖੀ ਟੀ-ਸ਼ਰਟ ਵੀ ਪਾਟੀ ਹੋਈ ਆ। ਵੈਸੇ ਆਪਾਂ ਕਿਸੇ ਦਾ ਉਹ ਨਹੀਂ ਕਰਦੇ, ਪਰ ਇਹ ਹੈ ਵੀ ਵਿਚਾਰਾ ਗਰੀਬੀ ਦਾ ਵਿੱਚ ਆ ਯਾਰ, ਸ਼ੇਅਰ ਕਰ ਦਿਓ ਯਾਰ ਬਾਈ ਬਣ ਕੇ ਨਾ, ਦੇਖੋ ਕਿਸੇ ਦਾ ਟੈਲੈਂਟ ਆ ਵਿਚਾਰੇ ਦਾ, ਉੱਭਰ ਕੇ ਆਵੇ ਸਾਹਮਣੇ। ਬਾਈ ਹੋਰ ਕੋਈ ਚੀਜ਼, ਹੋਰ ਚੀਜ਼ ਸੁਣਾਉਂਗਾ ਕੋਈ?
ਸੁਣਾਉਣਾ ਬਾਈ।
ਕੀ ਕਹੇਂਗਾ ਜੱਸੀ ਬਾਈ, ਹੈਂ? ਦੇਖੇ ਯਾਰ, ਇੱਕ ਮਿੰਟ ਮਾਈਕ ਲਾ ਲਾਂ। ਕੀ ਕਹੇਂਗਾ ਬਾਈ, ਹਨਾ, ਦੇਖੇ ਯਾਰ, ਇੰਨੀ ਗਰੀਬੀ ਦਾ ਵਿੱਚ ਉੱਠ ਕੇ ਯਾਰ, ਹਨਾ, ਨੌਜਵਾਨ ਕਿੰਨਾ ਸੋਹਣਾ ਗਾਉਂਦਾ ਯਾਰ, ਹਨਾ।
ਹਾਂ ਬਾਈ, ਪਹਿਲੀ ਵਾਰ ਜਦੋਂ ਆਪਣੇ ਕੋਲੇ ਦੁਕਾਨ ਤੇ ਆਇਆ, ਦਫ਼ਤਰ ਬੈਠਿਆ ਆਪਣੇ, ਬੈਠ ਕੇ ਜਦੋਂ ਦਫ਼ਤਰ ਦੇ ਵਿੱਚ ਬੈਠ ਕੇ ਇਹਨੇ ਦੋ ਬੋਲ ਸੁਣਾਏ ਨਾ ਮੈਨੂੰ, ਰੂਹ ਕੰਬ ਉੱਠੀ।
ਵੀ ਜੀ ਕਰਿਆ ਆਪਣਾ ਵੀ ਯਾਰ ਸੁਣ ਕੇ।
ਸੁਣੀਏ ਯਾਰ, ਆਪਾਂ ਆਪਣੇ ਪੇਜ ਤੇ ਪਾ ਕੇ ਇਹਨੂੰ ਅੱਗੇ ਵਧਾਵਾਂਗੇ, ਆਪਾਂ ਇਹਦੀ ਮਦਦ ਕਰਾਂਗੇ ਪੂਰੀ ਦਿਨ ਰਾਤ। ਇਹਨੂੰ ਮਿਊਜ਼ਿਕ ਵੀ ਦਵਾਵਾਂਗੇ ਫ੍ਰੀ, ਜੋ ਵੀ ਜਿੱਥੇ ਵੀ ਸੇਵਾ ਹੋਈ ਇਹਦੇ ਨਾਲ ਖੜਾਂਗੇ। ਬਹੁਤ ਸੋਹਣਾ ਗਾਉਂਦਾ, ਟੈਲੈਂਟ ਹੈ ਬੰਦੇ ਦੇ ਵਿੱਚ, ਇਹਦਾ ਟੈਲੈਂਟ ਕੱਢ ਲੈਣਾ ਅੰਦਰੋਂ।
ਲੈ ਵੀ ਆਪਾਂ ਸੁਣ ਲਈਏ।
ਕਰ ਦੇ, ਮਾੜੀ ਜਿਹੀ ਉੱਚੀ ਹੇਕ ਲਾ ਦੇ।
ਕੱਢ ਦੇ ਯਾਰ, ਤੇਰੇ ਨਾਲ ਆ ਬਾਈ ਯਾਰ, ਤੇਰੇ ਨਾਲ। ਜੀ ਕਰਦਾ ਵੀ ਤੈਨੂੰ ਚੜ੍ਹਾ ਦੇਣ ਲੋਕ, ਸਟਾਰ ਬਣਾ ਦੇਣ ਬਾਈ ਯਾਰ। ਸੋਨੂ ਸੀਤੋ ਵਾਲੀ ਯਾਰ ਵਿਚਾਰਾ, ਚਲੋ ਆਪਾਂ ਮਜ਼ਾਕ ਨਹੀਂ ਉਡਾਉਂਦੇ, ਮਾੜਾ ਬੰਦ ਕਰ ਲਾ। ਉਹਨੂੰ ਵੀ ਲੋਕਾਂ ਨੇ ਐਂ ਚੱਕਤਾ ਯਾਰ, ਆਹ ਯਾਰ ਨੌਜਵਾਨ ਨੂੰ ਚੱਕੋ ਯਾਰ, ਵਿਚਾਰਾ ਬਹੁਤ ਸੋਹਣਾ ਗਾਉਂਦਾ ਯਾਰ। ਟੈਲੈਂਟ ਹੈਗਾ ਬਾਈ, ਹੈ ਨਾ? ਟੈਲੈਂਟ ਹੈਗਾ ਯਾਰ, ਜ਼ਰੂਰ ਵਿਚਾਰੇ ਦੀ ਮਦਦ ਕਰੋ। ਕਹਿੰਦਾ ਜੱਸੀ ਬਾਈ, ਚਾਹੀਦਾ ਨਾ, ਚਾਹੀਦਾ ਹੈ ਨਾ?
ਹਾਂਜੀ ਬਾਈ, ਮਦਦ ਕਰਨੀ ਚਾਹੀਦੀ ਜ਼ਰੂਰ। ਵਾਕਈ ਮੁੰਡਾ ਕਲਮ ਮੂਸੇ ਵਾਲੇ ਵਾਂਗੂ ਤੱਤੀ ਚੱਕੀ ਬੈਠਾ ਬਾਈ।
ਹਾਂ ਬਾਈ, ਆਪ ਲਿਖਦਾ ਸੱਚ ਇਹ ਗੀਤ ਤੂੰ?
ਹਾਂ ਬਾਈ।
ਹੈਂ, ਸਾਰੇ ਆਪ ਲਿਖੇ ਨੇ?
ਪਰ ਮੂਸੇ ਵਾਲਾ ਤਾਂ ਨਹੀਂ ਬਣ ਜਾਣਾ ਤੇ ਕਲਮ ਹੈਗੀ ਹੈ।
ਪਰ ਉਹੀ
ਬਾਈ, ਉਹ ਤਾਂ ਲੈਜੈਂਡ ਹੈ ਬਾਕੀ।
ਹਾਂ,
ਉਹ ਤਾਂ ਨਹੀਂ ਬਣਿਆ ਜਾਂਦਾ, ਕਿਸੇ ਤੋਂ ਵੀ ਨਹੀਂ ਬਣਿਆ ਜਾਂਦਾ।
ਨਹੀਂ, ਬਣ ਜਾਏਗਾ, ਬਣ
ਬਹੁਤ ਵੱਡਾ ਫੈਨ ਆ ਬਾਈ ਦਾ।
ਬਾਈ ਯਾਰ, ਸ਼ੇਅਰ ਕਰ।
ਮੈਨੂੰ ਮਿਲਿਆ ਹੀ ਨਹੀਂ ਬਾਈ ਕਦੇ ਬਾਈ।
ਚੱਪਲਾਂ ਚ ਆਇਆ ਸੀ ਵਿਚਾਰਾ, ਜਮੀ ਯਾਰ ਨਾਰਮਲ।
ਮੈਂ ਨਾ ਬਾਈ, ਮਿਲਿਆ ਹੀ ਨਹੀਂ ਮੈਨੂੰ ਬਾਈ ਕਦੇ, ਮੈਂ ਬਹੁਤ ਵਾਰੀ ਗਿਆ।
ਅੱਛਾ, ਹੁਣ ਫਿਰ ਕੀ ਰਿਕੁਐਸਟ ਕਰਨਾ ਚਾਹੁੰਦਾ ਲੋਕਾਂ ਨੂੰ? ਬਣਾ ਦਈਏ ਸਟਾਰ ਫਿਰ ਤੈਨੂੰ?
ਹਾਂ ਬਾਈ, ਉਹ ਤਾਂ
ਬਣਾ ਦਈਏ ਫਿਰ? ਲੈ ਵੀ ਮਿੱਤਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਣਾ ਦਿਓ ਮਿੱਤਰ ਨੂੰ ਸਟਾਰ। ਧੰਨਵਾਦ।
ਗਾਣਾ।